ਜੋਧ ਨਸ਼ਿਆ ਬਰੋਧ ਮੁਹਿੰਮ ਤਹਿਤ ਥਾਣਾ ਫਗਵਾੜਾ ਪੁਲਿਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਪੁਲਿਸ ਨੇ ਇਹ ਸਥਿਤੀ ਸروز ਮੈਡੀਕਲ ਸਟੋਰ ਤੇ ਛਾਪਾ ਮਾਰਿਆ ਤਾਂ ਇਹ ਛਾਪੇਮਾਰੀ ਦੌਰਾਨ ਮੈਡੀਕਲ ਸਟੋਰ ਚੋਂ ਲਾਉਣ ਵਾਲੇ सोनू ਦੇ ਘਰੋਂ 1300 ਨਸ਼ੀਲੀਆਂ ਗੋਲੀਆਂ ਨਸ਼ੀਲੇ ਕੈਪਸੂਲ ਅਤੇ 1 ਲੱਖ ਰੁਪਏ ਡਰਗਮਨੀ ਬਰਾਮਦ ਹੋਈ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਐਸ ਐਚ ਓ ਸਿਟੀ ਹੁਸ਼ਾਰਾਣੀ ਨੇ ਦੱਸਿਆ ਕਿ ਉਣਾ ਨੂੰ 12 ਵਾਰ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਸ਼ਹੀਪੂਰੀ ਚ ਸਰੋਜ ਮੈਡੀਕਲ ਸਟੋਰ ਤੇ ਨਸ਼ੀਲੀਆਂ ਗੋਲੀਆਂ ਵੇਚਣ ਦਾ ਤੰਦਾ ਚੱਲ ਰਿਹਾ ਹੈ ਜਿਸ ਦੇ ਤਹਿਤ ਹੀ ਇਹ ਕਾਰਵਾਈ ਕਰਦਿਆਂ ਮੈਡੀਕਲ ਸਟੋਰ ਚ ਲਾਉਣ ਵਾਲੇ ਵਿਅਕਤੀ ਨੂੰ ਕਾਬੂ ਕੀਤਾ ਤੇ ਉਸਤੇ ਕੋਲ ਨਸ਼ੀਲੀਆਂ ਗੋਲੀਆਂ ਤੇ ਡਰੱਗ ਮਨੀ ਬਰਾਮਦ ਹੋਈ ਐਸ ਐਚਓ ਹੁਸ਼ੈਰਾਨੀ ਨੇ ਵੀ ਦੱਸਿਆ ਕਿ ਦੋਸ਼ੀ ਨੂੰ ਮਾਂਜੁਗ ਅਦਾਲਤ ਵਿੱਚ ਪੇਸ਼ ਕਰਕੇ 3 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਅਤੇ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਪੁਲਿਸ ਨੇ ਦੋਸ਼ੀ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਪੰਜਾਬ ਸਰਕਾਰ ਅਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵੀ ਜაძਬ ਜੀ ਵੱਲੋਂ ਸਾਨੂੰ ਜਿਹੜੀਆਂ ਨਸ਼ਾ ਤਸਕਰਾਾਂ ਦੇ ਵਿਰੁੱਧ ਅ ਸਖਤ ਕਾਰਵਾਈ ਕਰਨ ਦੇ ਨਿਰਦੇਸ਼ ਹਾਸਲ ਹੋਏ ਨੇ ਇਸੇ ਤਹਿਤ ਜਿਹੜੀ ਪੰਜਾਬ ਸਰਕਾਰ ਵੱਲੋਂ ਯਧ ਨਸ਼ਿਆਂ ਵਿਰੁੱਧ ਜਿਹੜੀ ਮਹਿੰਮ ਚਲਾਈ ਜਾ ਰਹੀ ਹੈ ਉਸ ਦੇ ਤਹਿਤ ਸਾਨੂੰ ਇੱਕ ਇਨਫੋਰਮੇਸ਼ਨ ਰੀਸੀਵ ਹੋਈ ਸੀ ਕਿ ਸੋਨੋ ਜਿਹੜਾ ਸਰੋਜ ਮੈਡੀਕਲ ਸਟੋਰ ਹੈ ਸ਼ਿਪੂਰੀ ਦੇ ਵਿੱਚ ਉਹ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਐਂਡ ਉਹ ਆਪਣੇ ਮੈਡੀਕਲ ਸਟੋਰ ਤੇ ਨਸ਼ੀਆਂ ਨਸ਼ੀਲੀਆਂ ਗੋਲੀਆਂ ਅਤੇ ਕੈਪਸੂਲ ਵੇਚਦਾ ਹੈ ਇਸ ਸਬੰਧ ਸਾਨੂੰ ਜਿਹੜੀ ਇੱਕ ਹੋਰ ਇਨਫੋਰਮੇਸ਼ਨ ਰੀਸੀਵ ਹੋਈ ਕਿ ਉਸਨੇ ਆਪ ਦੇ ਘਰ ਦੇ ਵਿੱਚ ਜੋ ਓਂਕਾਰ ਨਗਰ ਦੇ ਵਿੱਚ ਸਥਿਤ ਹੈ ਉੱਥੇ ਉਹਨੇ ਭਾਰੀ ਮਾਤਰਾ ਦੇ ਵਿੱਚ ਗੋਲੀਆਂ ਤੇ ਕੈਪਸੂਲ ਉੱਥੇ ਰੱਖੇ ਹੋਏ ਨੇ ਇਸ ਇਨਫੋਰਮੇਸ਼ਨ ਦੇ ਬਹਿਸ ਤ ਤਾਂ ਇਹ ਅਸੀਂ ਪਰਚਾ ਦਰਜ ਕਰਕੇ ਅਸੀਂ ਉਸ ਅਧਿਕਾਰ ਦੇ ਰੇਡ ਕੀਤੀ ਜਿਸ ਦੇ ਵਿੱਚੋਂ ਸਾਨੂੰ 1330 ਗੋਲੀਆਂ ਤੇ ਕੈਪਸੂਲ ਬਰਾਮਦ ਹੋਏ ਅਤੇ 1 ਲੱਖ 3000 ਰੁਪਏ ਦੀ ਜਿਹੜੀ ਡਰੱਗ ਮਨੀ ਬਰਾਮਦ ਹੋਈ ਜਿਸ ਤੇ ਕਾਰਵਾਈ ਕਰਦੇ ਹੋਏ ਅਸੀਂ ਥਾਣਾ ਸਿਟੀ ਫਗਵਾੜਾ ਵਿੱਚ 163 ਨੰਬਰ ਮੁਕੱਦਮਾ ਐਫਆਈ ਨੰਬਰ ਅੰਡਰ ਸੈਕਸ਼ਨ 21 ਕਟ 85 ਐਨਡੀਪੀਐਸ ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਇਸ ਨੂੰ ਗ੍ਰਿਫਤਾਰ ਕਰਕੇ ਇਹਨੂੰ ਜੁਡੀਸ਼ੀਅਲ ਕੋਰ ਦੇ ਵਿੱਚ ਜਿਹੜਾ ਪੇਸ਼ ਕੀਤਾ ਗਿਆ ਹੈ ਐਂਡ ਇਸ ਦਾ 3 ਦਿਨਾਂ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਗਿਆ ਹੈ ਇਸ ਦੀ ਪ੍ਰਾਪਰਟੀ ਬਾਰੇ ਤੇ ਇਸ ਦੇ ਹੋਰ ਜਿਹੜੀ ਰਿਕਵਰੀ ਬਾਰੇ ਹੋਰ ਇਹ ਜੀ ਸਮਾਨ ਕਿੱਥੋਂ ਲੁਕਾਛ ਭਾ ਦੇ ਰੱਖਿਆ ਹੈ ਜਾਂ ਕੋਈ ਹੋਰ ਕਿਸ ਦੇ ਨਾਲ ਇਹ ਕਾਰੋਬਾਰ ਦਾ ਕੰਮ ਕਰਦਾ ਸੀ ਉਸ ਬਾਰੇ ਜਿਹੜੀ ਆ ਅਸੀਂ ਇਨਟੈਰੋਗੇਸ਼ਨ ਦੌਰਾਨ ਸਾਰੀ ਜਿਹੜੀ ਜਾਣਕਾਰੀ ਹਾਸਲ ਕਰਾਂ ਮੈਂ ਮੈਨੇ ਦੱਸਿਆ ਕੋ ਕਿਹੜੀ ਜਗ੍ਹਾ ਤੋਂ ਇਹ ਗੋਲੀਆਂ ਲੈ ਕੇ ਆਂਦੇ ਸਾਹਮਣੇ ਆ ਕੁਝ ਜੀ ਬਿਲਕੁਲ ਇਹਨੇ ਦੱਸਿਆ ਕਿ ਜਲੰਧਰ ਨਾਮ ਹੈ ਜਲੰਧਰ ਦੇ ਵਿੱਚ ਇੱਕ ਇੱਕ ਹੈ ਜਿਸ ਦੇ ਬਾਰੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਅਸੀਂ ਉਸ ਤੋਂ ਇਹ ਆਪਣਾ ਜਿਹੜਾ ਸਮਾਨ ਲੈ ਕੇ ਆਉਣਾ ਸੀ ਉਸ ਦੇ ਬਾਰੇ ਜਦੋਂ ਉਹ ਉਸ ਨੂੰ ਗਫਤਾਰ ਕਰਾਂਗੇ ਉਸ ਤੋਂ ਅਸੀਂ ਜਿਹੜੀ ਹੈ ਕਾਫੀ ਭਾਰੀ ਮਤਵਾਂ ਚ ਰਿਕਵਰੀ ਹੋਣ ਦੇ ਚਾਂਸਸ ਨੇ ਮੈਮ ਕਿਹੜੀ ਕਿਹੜੀ ਜਗ੍ਹਾਏ ਸਪਲਾਈ ਕਰਦਾ ਸੀ ਅ ਫਿਲਹਾਲ ਸਾਡੇ ਕੋਲ ਅਜੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸਾਹਮਣੇ ਇਹ ਜਿਹੜੇ ਆਪਣੇ ਮੈਡੀਕਲ ਸਟੋਰ ਤੇ ਹੀ ਜਿਹੜਾ ਉਹ ਕਾਕਾ ਨੂੰ ਵੇਚਦਾ ਸੀ ਖੁਰਾਕ ਦੇ ਰੂਪ ਦੇ ਵਿੱਚ ਦਿੰਦਾ ਸੀ ਅ ਇਸ ਦੇ ਜਿਹੜੇ ਮੈਡੀਕਲ ਸਟੋਰ ਦੀ ਜਿਹੜੀ ਹੈ ਜ ਚਾਜ ਕੋਣੀ ਬਾਕੀ ਹੈ ਉਹ ਡਰਗ ਇਨਸਪੈਕਟਰ ਨੂੰ ਉਸੇ ਉਹਨਾਂ ਨੂੰ ਉਸੇ ਕਾਲ ਕਰਕੇ ਉਹਨਾਂ ਨੂੰ ਬੁਲਾ ਕੇ ਇਹ ਮੈਡੀਕਲ ਸਟੋਰ ਦੀ ਵੀ ਚੈਕਿੰਗ ਕਰਵਾਵਾਂਗੇ ਇਸ ਤੋਂ ਇਲਾਵਾ ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਇਸ ਦੀ ਪ੍ਰਾਪਰਟੀ ਬਾਰੇ ਵੀ ਸਿੱਟਾ ਉਹ ਦੱਸਿਆ ਨੇ ਕਿੰਨੀਂ ਧੀਰ ਤੋਂ ਇਹ ਕੰਮ ਕਰਦਾ ਪਿਆ ਸੀਗਾ ਅ ਇਹ ਮੈਡੀਕਲ ਸਟੋਰ ਜਿਹੜਾ ਹੈ ਤਾਂ 2016 ਤੋਂ ਇਹ ਮੈਡੀਕਲ ਸਟੋਰ ਦੇ ਵਿੱਚ ਕੰਮ ਕਰਦਾ ਸੀਗਾ ਐਂਡ ਜਿਹੜੀ ਇਹਦੀ ਜਿਹੜੀਆਂ ਇਨਫੋਰਮੇਸ਼ਨ ਸਾਨੂੰ ਇਹਦੇ ਡਰੱਗਸ ਦੇ ਵੇਚਣ ਬਾਰੇ ਜਿਹੜੀ ਆ ਉਹ ਕਾਫੀ ਦਿਨਾਂ ਤੋਂ ਫਾਸਲ ਹੋ ਰਹੀ ਸੀਗੀ ਤੇ ਜਿਸ ਦੇ ਪਹਿਤ ਤੀ ਅਸੀਂ ਜਿਹੜੀ ਇਨਫੋਰਮੇਸ਼ਨ بیس ਜਿਹੜੀ ਆ ਸਾਰਾ ਆਪਰੇਸ਼ਨ ਕਰਕੇ ਇਹਦੀ ਜਿਹੜੀ ਆ ਗ੍ਰਫਤਾਰ ਕਰਕੇ ਤੇ ਇਹਦੀ ਕਾਰਵਾਈ ਕੀਤੀ ਮੈਮ ਕਿਹੜੀ ਜਗ੍ਹਾ ਇਹ ਮੈਡੀਕਲ ਸੋਚ ਰਹੇ ਸੀ ਇਹ ਜੀ ਸ਼ਿਪੂਰੀ ਜਿਹੜਾ ਹੈਗਾ ਨਗਰ ਹੈ ਸ਼ਿਪੂਰੀ ਸ਼ਾਮਨਗਰ ਦੇ ਜਿਹੜਾ ਫਗਵਾੜਾ ਛਿੜੀ ਦੇ ਵਿੱਚ ਜਿਹੜਾ ਇਹ ਆਪਣੀ ਦੁਕਾਨੇ ਦਾ ਕਰਾਇ ਤੇ ਅਨੇ ਜਿਹੜੇ ਦੁਕਾਨ ਜਿਹੜੀ ਉਹ ਕਿਰਾਏ ਤੇ ਹਾਸਲ ਹੈ ਉਹਦੇ ਕੋਲ ਤੇ ਇਹ ਆਪਣੇ ਇਸ ਨੇ ਇੱਕ ਹੋਰ ਆਪਣੇ ਜਿਹੜੇ ਨਵੀਂ ਦੁਕਾਨ ਲਈ ਹੋਈ ਹੈ ਜਦੋਂ ਉਹਨੂੰ ਮਹੌਲਾ ਵਾਸੀਆਂ ਨੂੰ ਇਸ ਜਿਹੜੇ ਜਿਹੜੇ ਮੈਡੀਕਲ ਜਿਹੜੀਆਂ ਨਸ਼ੀਆਂ ਨਸ਼ੀਆਂ ਗੁਣੀਆਂ ਵੇਚਦਾ ਸੀ ਉਸ ਤੋਂ ਜਿਹੜੀ ਪ੍ਰੋਬਲਮ ਹੋਈ ਤਾਂ ਇਹਨੇ ਆਪਣੀ ਇੱਕ ਨਵੀਂ ਦੁਕਾਨ ਲੈ ਲਈ ਉੱਥੇ ਸ਼ਿਫਟ ਹੋਣ ਦੀ ਜਿਹੜੀ ਉਹ ਤਿਆਰੀ ਕਰ ਰਹੀ ਅਸਤੀ ਤੇ ਮੈਂਮ ਜਿਹੜੇ ਇਹਦੇ ਮਗਰ ਹੋਰ ਲੱਗਦਾ ਕੋਈ ਹੈਗੇ ਤੇ ਉਹਨਾਂ ਨੂੰ ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ ਹੈ ਆ ਸਾਡੀ ਜਿਹੜੀ ਕੋਸ਼ਿਸ਼ ਹੈ ਕਿ ਅਸੀਂ ਇਹ ਤੋਂ ਜਿਹੜੀ ਪੁਸ਼ਕਿਸ਼ ਕਰਕੇ ਜਿੰਨੀ ਵੀ ਤਫਤੀਸ਼ ਦੇ ਦੌਰਾਨ ਸਾਨੂੰ ਗੱਲ ਸਾਹਮਣੇ ਆਉਂਦੀ ਹੈ ਉਸ ਤੇ ਡੈਫੀਨੇਟਲੀ ਜਲਦ ਤੋਂ ਜਲਦ ਅਸੀਂ ਕਾਰਵਾਈ ਕਰਾਂਗੇ ਤੇ ਸਾਡੇ ਨਾਲ ਹੀ ਨਾਲ ਇੱਕ ਮੈਸੇਜ ਹੈ ਜਿਹੜੇ ਵੀ ਮੈਡੀਕਲ ਸਟੋਰ ਇੱਥੇ ਜਿਹੜੇ ਫਗਵਾੜਾ ਸਿਟੀ ਦੇ ਵਿੱਚ ਜਾਂਦੇ ਤੇ ਹੋਰ ਵੀ ਪੰਜਾਬ ਘਰ ਦੇ ਵਿੱਚ ਇਦਾਂ ਦਾ ਕੋਈ ਕੰਮ ਕਰਦੇ ਨੇ ਜਿਹਨਾਂ ਨਸ਼ੀਲੀਆਂ ਗੋਲੀਆਂ ਜਾਂ ਕੈਪਸੂਲ ਵੇਚਦੇ ਨੇ ਤਾਂ ਉਹਨਾਂ ਨੂੰ ਸਖਤਤਾ ਜ਼ਾਇਤ ਹੈ ਕਿ ਉਹ ਇਹ ਜਿਹੇ ਕੰਮ ਕਰਨਾ ਬੰਦ ਕਰ ਦੇਣ ਆਦਰਵਾਇਜ਼ ਨਹੀਂ ਹੋ ਸਖਤ ਕਾਰਵਾਈ ਕੀਤੀ ਜਾਵੇਗੀ